ਔਰ ਸਾਰਿਆਂ ਨੂੰ ਇਸ ਗੱਲ ਦਾ ਸਦਮਾ ਵੀ ਆ ਕਿ ਅ, ਸਾਡੀ ਭਾਰਤੀ ਫੌਜ ਦੇ ਜਾਂਬਾਜ਼ ਯੋਧੇ ਜਿਹੜੇ ਹਮੇਸ਼ਾ ਔਖੀਆਂ ਹਾਲਤਾਂ ਦਾ ਸਾਹਮਣਾ ਕਰਦੇ ਆ, ਸੋ ਉਸ ਕੜੀ ਵਜੋਂ ਉਹਨਾਂ ਹਾਲਤਾਂ 'ਚੋਂ ਦੀ ਇੱਕ ਬੜਾ ਵੱਡਾ ਜਿਹੜਾ ਹਾਦਸਾ ਵਾਪਰਿਆ ਕੱਲ੍ਹ ਲੱਦਾਖ ਦੇ ਅੰਦਰ, ਜਿਹੜਾ ਲੈਂਡ ਸਲਾਈਡਿੰਗ ਕਰਕੇ ਅ, ਸਾਡੀ ਆਰਮੀ ਦੀ ਅ, ਗੱਡੀ ਦੇ ਉੱਤੇ ਇੱਕ ਵੱਡਾ ਪੱਥਰ ਪਿਆ ਔਰ ਉਹਦੇ ਨਾਲ ਸਾਡੇ ਦੋ ਯੋਧੇ ਜਿਹੜੇ ਆ ਜਿਹੜੇ ਅ, ਉਸੇ ਵੇਲੇ ਅ, ਸ਼ਹੀਦ ਹੋਏ ਆ, ਸੋ ਤਿੰਨ ਅ, ਜ਼ਖਮੀ ਨੇ। ਸੋ ਅੱਜ ਅ, ਪਠਾਨਕੋਟ ਦੇ ਅੰਦਰ ਸ਼ਹੀਦ ਅ, ਭਾਨੂ ਪ੍ਰਤਾਪ ਸਿੰਘ ਜਿਹੜੇ ਲੈਫਟੀਨੈਂਟ ਕਰਨਲ ਸਨ ਆਰਮੀ ਦੇ ਅੰਦਰ, ਉਹ ਅ, ਸ਼ਹਾਦਤ ਦਾ ਜਾਮ ਪੀ ਗਏ ਸਨ। ਸੋ ਅੱਜ ਉਹਨਾਂ ਦੇ ਅ, ਸੰਸਕਾਰ ਵੇਲੇ ਹਜ਼ਾਰਾਂ ਲੋਕ ਉਹਨਾਂ ਨੂੰ ਅ, ਸਰਧਾ ਸੁਮਨ ਕਰਨ ਲਈ ਆਏ ਆ, ਉਹਨਾਂ ਨੂੰ ਆਪਣੀਆਂ ਅ, ਮਤਲਬ ਜਿਹੜੀਆਂ ਉਹ ਅ, ਇਸ ਦੁੱਖ ਦੀ ਘੜੀ 'ਚ ਉਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਆਏ ਆ। ਸੋ ਮੈਂ ਜ਼ਰੂਰ ਇਹ ਕਹਾਂਗਾ ਕਿ ਅ, ਬੇਸ਼ੱਕ ਉਹ ਅ, ਸਰੀਰਕ ਤੌਰ ਤੇ ਅ, ਸਾਡੇ ਦਰਮਿਆਨ ਨਹੀਂ ਰਹੇ, ਪਰ ਇਹ ਭਾਰਤੀ ਫੌਜ ਦੇ ਜਵਾਨ ਜਿਹੜੇ ਹਮੇਸ਼ਾ ਪਲ-ਪਲ ਦੁਸ਼ਮਣ ਨਾਲ ਟਕਰਾਉਂਦੇ ਆ, ਦੁਸ਼ਮਣ ਦੀ ਹਰ ਸਥਿਤੀ ਦਾ ਮੁਕਾਬਲਾ ਕਰਦੇ ਆ, ਸੀਨੇ ਤੇ ਗੋਲੀਆਂ ਖਾਂਦੇ ਆ ਔਰ ਮਾੜੀਆਂ ਚੰਗੀਆਂ ਹਾਲਤਾਂ ਦੇ ਵਿੱਚੋਂ ਸਫ਼ਰ ਕਰਦਿਆਂ ਹੋਇਆਂ ਵੀ ਕਈ ਵਾਰ ਜ਼ਿੰਦਗੀ ਤੋਂ ਹੱਥ ਧੋਂਦੇ ਆ। ਸੋ ਅ, ਬੜਾ ਦੁਖਦਾਇਕ ਮਾਹੌਲ ਆ ਔਰ ਮੈਂ ਪੰਜਾਬ ਸਰਕਾਰ ਵੱਲੋਂ।